ਅੱਜ ਆਪਾਂ ਤੁਹਾਨੂੰ ਭਰਵੇਂ ਕਰੇਲਿਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾਉਣੀ ਦੱਸਾਂਗੇ। ਇਹ ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਹੋਣਗੇ। ਦਾ ਹਲਕਾ ਹਲਕਾ ਛਿਲਕਾ ਉਤਾਰ ਲੈਣਾ। ਇਹਦੇ ਵਿੱਚ ਆਪਾਂ ਤਿਰਛਾ ਕੱਟ ਲਗਾਵਾਂਗੇ ਇਸ ਤਰ੍ਹਾਂ। ਇਹਦੇ ਵਿਚਲੇ ਜੋ ਸੀਡ ਨੇ, ਉਹ ਆਪਾਂ ਕੱਢ ਦਵਾਂਗੇ। ਆਪਾਂ ਨੇ ਅਦਰਕ, ਲਸਣ, ਪਿਆਜ਼, ਹਰੀ ਮਿਰਚ ਦਾ ਗ੍ਰਾਈਂਡ ਕਰਕੇ ਪੇਸਟ ਤਿਆਰ ਕਰ ਲਿਆ। ਗੈਸ ਨੂੰ ਆਪਾਂ ਮੀਡੀਅਮ ਤੇ ਕਰਕੇ ਗਰਮ ਆਇਲ ਦੇ ਵਿੱਚ ਆਪਾਂ ਕਰੇਲਿਆਂ ਨੂੰ ਫਰਾਈ ਕਰ ਲਾਂਗੇ। 15 ਮਿੰਟਾਂ ਲਈ ਚੰਗੀ ਤਰ੍ਹਾਂ ਫਰਾਈ ਕਰਾਂਗੇ। ਇਸ ਤਰ੍ਹਾਂ ਤੁਸੀਂ ਅਗਰ ਕਰੇਲੇ ਬਣਾ ਕੇ ਖਾਓਗੇ ਤਾਂ ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਕਰੇਲੇ ਆਪਣੇ ਰੈਡੀ ਹੋ ਗਏ। ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ। ਜਾਂ ਪਾਵਾਂਗੇ ਤੇਲ। ਹੁਣ ਆਪਾਂ ਇਹਦੇ ਵਿੱਚ ਮਸਾਲਾ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਮਸਾਲੇ ਵਿੱਚ ਆਪਾਂ ਹਲਦੀ ਐਡ ਕਰਾਂਗੇ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ, ਮਿਰਚ, ਗਰਮ ਮਸਾਲਾ। ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰ ਦਾਂਗੇ। ਮਸਾਲਾ ਬਣ ਕੇ ਰੈਡੀ ਹੈ। ਹੁਣ ਆਪਾਂ ਇਹਨੂੰ ਕਰੇਲਿਆਂ ਦੇ ਵਿੱਚ ਫਿਲ ਕਰ ਦਾਂਗੇ। ਜ਼ਰੂਰ ਬਣਾਓ, ਟਰਾਈ ਕਰੋ। ਵੀਡੀਓ ਚੰਗੀ ਲੱਗੇ ਸ਼ੇਅਰ ਕਰੋ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।